ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Panj Pani Tv. ਜਿਵੇਂ ਕਿ ਤੁਹਾਨੂੰ ਪਤਾ ਕਿ ਮਹਿੰਗਾਈ ਦਾ ਜ਼ਮਾਨਾ ਹੈ, ਆਪਾਂ ਹਰ ਚੀਜ਼ ਤੋਂ ਬਗੈਰ ਸਾਰ ਸਕਦੇ ਹਾਂ, ਆਪਾਂ ਕਿਰਸ ਕਰ ਸਕਦੇ ਹਾਂ, ਪਰ ਅੱਜ ਦੇ ਸਮੇਂ 'ਚ ਇੱਕ ਚੀਜ਼ ਤੋਂ ਬਗੈਰ ਨਹੀਂ ਸਾਰ ਸਕਦੇ, ਜਾਂ ਕਹਿ ਲਈਏ ਵੀ ਮਜਬੂਰੀ ਬਣ ਗਈ ਸਾਡੀ, ਉਹ ਹੈਗੀ ਹੈ ਦਵਾਈਆਂ। ਹਰ ਘਰ ਦੇ ਵਿੱਚ ਹੀ ਕੋਈ ਨਾ ਕੋਈ ਮਰੀਜ਼ ਹੁੰਦਾ ਅਤੇ ਦਵਾਈਆਂ ਦੀ ਨਿੱਤ ਹੀ ਲੋੜ ਪੈਂਦੀ ਰਹਿੰਦੀ ਹੈ। ਅਤੇ ਗੱਲ ਵੱਡੀ ਗੱਲ ਇਹ ਹੈ ਕਿ ਦਵਾਈਆਂ ਬਾਜ਼ਾਰ 'ਚ ਬਹੁਤ ਮਹਿੰਗੀਆਂ ਆ ਰਹੀਆਂ ਨੇ, ਅਤੇ ਇਹੋ ਜਿਹੇ ਸਮੇਂ ਦੇ ਵਿੱਚ, ਮਹਿੰਗਾਈ ਦੇ ਇਸ ਜ਼ਮਾਨੇ ਵਿੱਚ ਇੱਕ ਵਰਦਾਨ ਕਹਿ ਸਕਦੇ ਹਾਂ, ਵਰਦਾਨ ਮਿਲਿਆ ਇੱਕ ਕੰਪਨੀ ਹੈ ਜੀ ਲੈਬ। ਜੀ ਲੈਬ ਨੇ ਜਿਹੜੇ ਆਪਦੇ ਪ੍ਰੋਡਕਟ ਹੈ ਬਹੁਤ ਹੀ ਸਸਤੇ, ਬਹੁਤ ਦਵਾਈਆਂ ਬਿਲਕੁਲ ਸਸਤੀਆਂ ਨੇ, ਬਹੁਤ ਵੱਡੇ ਲੈਸ ਦੇ ਉੱਤੇ। ਖੁਸ਼ੀ ਦੀ ਗੱਲ ਹੈ ਕਿ ਜਿਹੜਾ ਬਠਿੰਡਾ ਹੈਗਾ ਸਾਡਾ, ਤੁਹਾਡਾ ਬਠਿੰਡਾ ਹੈ, ਇਹਦੇ ਵਿੱਚ ਇੱਕ ਜੀ ਲੈਬ ਦਾ ਆਥੋਰਾਈਜ਼ ਸੈਂਟਰ ਹੈ ਅਤੇ ਉਹਦੇ ਜਿਹੜੇ ਓਨਰ ਆ ਸਾਡੇ ਕੋਲੇ ਬੈਠੇ ਨੇ, ਗੱਲਬਾਤ ਉਹਨਾਂ ਕਰਦੇ ਆ ਸੰਦੀਪ ਜੀ ਨਾਲ। ਸੰਦੀਪ ਜੀ, ਤੁਹਾਡਾ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਦੇਵ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅੱਛਾ, ਪਹਿਲਾਂ ਜੀ ਲੈਬ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਜੀ ਲੈਬ ਕੀ ਹੈ, ਥੋੜ੍ਹਾ ਜਿਹਾ ਮੈਂ ਦੱਸਦਾ, ਬਾਕੀ ਤੁਸੀਂ ਡਿਟੇਲ 'ਚ ਥੋੜ੍ਹਾ ਦੱਸੋ।
ਸਰ, ਜ਼ੀ ਲੈਬ ਉੱਨੀ ਸੌ ਤਰਾਨਵੇਂ ਦੀ ਹੋਂਦ 'ਚ ਆਈ ਵੀ ਹੈ ਜੀ, ਅਤੇ ਪਹਿਲਾਂ ਸ਼ੁਰੂ ਤੋਂ ਇੱਕ ਰਿਟੇਲ ਕਾਊਂਟਰ ਤੋਂ ਸ਼ੁਰੂ ਹੋ ਕੇ ਹੁਣ ਆਲ ਇੰਡੀਆ ਲੈਵਲ 'ਤੇ ਹੈ। ਇਹਨਾਂ ਦਾ ਸਾਰਾ ਮੈਨੂਫੈਕਚਰਿੰਗ ਵੀ ਆਪਦੀ ਹੈ ਇਹਨਾਂ ਦੀ ਸਾਰੀ, ਅਤੇ ਮਤਲਬ ਕਿ ਇਹ ਹੁਣ ਹਰ ਇੱਕ ਮੰਡੀ 'ਚ, ਹਰ ਇੱਕ ਸ਼ਹਿਰ 'ਚ ਸੈਂਟਰ ਇਹਨਾਂ ਦੇ ਕਾਊਂਟਰ ਖੁੱਲ੍ਹੇ ਹੋਏ ਹੈ। ਅਤੇ ਮਤਲਬ ਇਹ ਇਸ 'ਚ ਇਹ ਹੈ ਵੀ ਜਿਹੜੀਆਂ ਦਵਾਈਆਂ ਇਸ 'ਤੇ ਆਲਰੇਡੀ ਪ੍ਰਿੰਟ ਹੀ ਮਤਲਬ ਕਿ ਪ੍ਰਿੰਟ ਹੀ ਘੱਟ ਹੈ ਇਹਨਾਂ ਦੇ, ਅਤੇ ਇਹ ਇਸ ਕਰਕੇ ਪੇਸ਼ੈਂਟ ਨੂੰ ਕੋਈ ਬਾਰਗਨਿੰਗ ਕਰਨ ਦੀ ਲੋੜ ਨਹੀਂ ਹੁੰਦੀ, ਅਤੇ ਉਹ ਇਹਨਾਂ ਮੈਡੀਸਨ ਨੂੰ ਜਾ ਕੇ ਜਿਹੜੀ ਜਿਵੇਂ ਕੋਈ ਆਮ ਪੇਸ਼ੈਂਟ ਕੋਈ ਬੀ ਪੀ ਦੀ ਦਵਾਈ ਖਾ ਰਿਹਾ, ਕੋਈ ਸ਼ੂਗਰ ਦੀ ਦਵਾਈ ਖਾ ਰਿਹਾ, ਕੋਈ ਕੁਛ ਪੇਸ਼ੈਂਟ ਤਾਂ ਇਹ ਹੁੰਦੇ ਆ ਵੀ ਦਵਾਈ ਮਹਿੰਗੀ ਹੋਣ ਕਰਕੇ ਖਾ ਹੀ ਨਹੀਂ ਸਕਦੇ, ਉਹਨਾਂ ਦੀ ਸ਼ੂਗਰ ਲੈਵਲ ਵੱਧ ਜਾਂਦਾ। ਅਤੇ ਹੁਣ ਜਿਵੇਂ ਸਾਡੀਆਂ ਮੈਡੀਸਨਸ ਆਉਂਦੀਆਂ ਸ਼ੂਗਰ ਦੀਆਂ ਅਤੇ ਬੀ ਪੀ ਦੀਆਂ, ਉਹ ਬੰਦਾ ਮਤਲਬ ਬਹੁਤ ਹੀ ਸਸਤੇ ਰੇਟ 'ਤੇ ਮਿਲ ਜਾਂਦੀ ਹੈ।
ਚਲੋ ਆਪਾਂ ਜੇ ਕੋਈ ਥੋੜ੍ਹਾ ਇੱਕ ਅੱਧੀ ਦਵਾਈ ਦਾ ਕੰਪੈਰੀਜ਼ਨ ਕਰੀਏ, ਕੋਈ ਦੱਸੋ ਸਾਨੂੰ ਵੀ ਕਿੰਨਾ ਕੁ ਫਰਕ ਹੈ, ਕਿੰਨੀ ਕੁ ਸਸਤੀ ਹੈਗੀ ਦਵਾਈ?
ਸਰ, ਜਿਵੇਂ ਹੁਣ ਆਪਾਂ ਮੇਨ ਲਾ ਲਈਏ, ਅੱਜ ਕੱਲ੍ਹ ਦੇ ਟਾਈਮ 'ਚ, ਟਫ ਟਾਈਮ 'ਚ ਹਰ ਇੱਕ ਬੰਦੇ ਨੂੰ ਬੀ ਪੀ ਦੀ ਸਮੱਸਿਆ ਹੈ। ਬੀ ਪੀ ਦੀ ਸਮੱਸਿਆ ਦੇ ਵਾਸਤੇ ਸਾਡੇ ਕੋਲ ਟੈਲਮੀਸਾਰਟਨ ਸਾਲਟ ਆਉਂਦਾ। ਇਹ ਜਿਵੇਂ ਇਹ ਪੰਦਰਾਂ ਗੋਲੀਆਂ ਦਾ ਪੱਤਾ ਹੁੰਦਾ ਜੀ, ਇਹ ਪੰਦਰਾਂ ਗੋਲੀਆਂ ਸਿਰਫ ਸਾਡਾ ਇਸ 'ਤੇ ਪ੍ਰਿੰਟ ਹੀ ਸਿਰਫ ਅਠਾਰਾਂ ਰੁਪਏ ਹੈ, ਠੀਕ ਹੈ ਨਾ। ਪੇਸ਼ੈਂਟ ਨੂੰ ਜਿਵੇਂ ਇੱਕ ਗੋਲੀ ਜੇ ਰੋਜ਼ ਵੀ ਖਾਂਦਾ ਤਾਂ ਵੀ ਇੱਕ ਰੁਪਏ ਦੀ ਇੱਕ ਗੋਲੀ ਪੈਂਦੀ ਹੈ ਸਮਝ ਲਓ, ਅਤੇ ਪੇ ਪੇਸ਼ੈਂਟ ਈਜ਼ੀਲੀ ਖਾ ਸਕਦਾ। ਜੇ ਆਪਾਂ ਹੋਰ ਕੰਪਨੀਆਂ ਨਾਲ ਕੰਪੈਰੀਜ਼ਨ ਕਰਾਂਗੇ ਤਾਂ ਉਹਨਾਂ ਦਾ ਕਾਫੀ ਰੇਟਸ ਹੁੰਦੇ ਆ। ਇਸ
ਨਹੀਂ, ਬਾਹਰ ਤੋਂ ਲਿਖਿਆ ਦੇਖਿਆ ਵੀ ਨੱਬੇ ਅੱਸੀ ਤੋਂ ਨੱਬੇ ਪਰਸੈਂਟ ਤੱਕ ਲੈਸ ਮਿਲਦਾ ਹੈਗਾ, ਕਿ ਸੱਚ ਹੈ ਜੀ?
ਸਰ ਬਿਲਕੁਲ ਜੀ, ਹੁਣ ਜਿਵੇਂ ਤੁਸੀਂ ਆਹ ਪੱਤਾ ਹੀ ਲਾ ਲਓ, ਕਿਸੇ ਕੰਪਨੀ ਦਾ ਇਹ ਸੌ ਰੁਪਏ ਦਾ ਵੀ ਹੋਊਗਾ, ਕਿਸੇ ਦਾ ਇੱਕ ਸੌ ਵੀਹ ਰੁਪਏ ਦਾ ਵੀ ਹੋਊਗਾ, ਅਤੇ ਉਹਦੇ ਕੰਪੈਰੀਜ਼ਨ ਹੀ ਉਹੀ ਸੱਤਰ ਅੱਸੀ ਪਰਸੈਂਟ। ਜਾਂ ਜਿਵੇਂ ਹੁਣ ਤੁਸੀਂ ਆਹ ਆਪਾਂ ਦਿਖਾ ਦਈਏ ਵੀ ਆਹ ਦੇਖੋ, ਆਮ ਅੱਜ ਕੱਲ੍ਹ ਐਸੀਡਿਟੀ ਦੀ ਪ੍ਰੋਬਲਮ ਬੰਦੇ ਨੂੰ ਹਰ ਇੱਕ ਬੰਦੇ ਨੂੰ ਹੈ। ਆਹ ਕੈਪਸੂਲ ਡੀ ਐਸ ਆਰ ਦਾ ਕੈਪਸੂਲ ਹਰ ਇੱਕ ਬੰਦਾ ਖਾਂਦਾ। ਸਾਡੀ ਕੰਪਨੀ ਦਾ ਇਸ 'ਤੇ ਪ੍ਰਿੰਟ ਹੀ ਵੀਹ ਰੁਪਏ ਹੈ, ਅਤੇ ਅਸੀਂ ਪੇਸ਼ੈਂਟ ਤੋਂ ਵੀਹ ਰੁਪਏ ਤੋਂ ਵੱਧ ਚਾਰਜ ਕਰ ਹੀ ਨਹੀਂ ਸਕਦੇ। ਅਤੇ ਜੇ ਆਮ ਆਪਾਂ ਹੋਰ ਬਾਜ਼ਾਰ 'ਚ ਲਾ ਲਈਏ, ਕੋਈ ਅੱਸੀ ਰੁਪਏ ਦਾ ਵੇਚ ਰਿਹਾ, ਕੋਈ ਨੱਬੇ ਰੁਪਏ ਦਾ ਪ੍ਰਿੰਟ ਹੈ, ਕੋਈ ਸੌ ਰੁਪਏ ਦਾ ਪ੍ਰਿੰਟ ਹੈ। ਪੇਸ਼ੈਂਟ ਨੂੰ ਕਿਸੇ ਨੂੰ ਪੰਜਾਹ ਦਾ ਵੀ ਮਿਲ ਜਾਂਦਾ ਹੋਊ, ਕਿਸੇ ਨੂੰ ਸੱਠ ਦਾ ਵੀ ਮਿਲ ਜਾਂਦਾ ਹੋਊ, ਪਰ ਸਾਡਾ ਕੰਪਨੀ ਦਾ ਹੈ ਹੀ ਵੀਹ ਰੁਪਏ ਦਾ ਅਤੇ ਪੇਸ਼ੈਂਟ ਈਜ਼ੀਲੀ ਈਜ਼ੀ। ਹੁਣ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਡੱਬਾ ਡੱਬਾ ਵੀ ਲੈ ਜਾਂਦੇ ਆ ਵੀ ਯਾਰ ਮੁੜ ਕੇ ਮਿਲੂ ਪਤਾ ਨਹੀਂ ਮਿਲੂ।
ਜਿਵੇਂ ਸੰਦੀਪ ਜੀ, ਆਮ ਕਿਹਾ ਜਾਂਦਾ ਕਿ ਸਸਤਾ ਰੋਵੇ ਕਹਿੰਦੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ। ਇਹ ਤਾਂ ਨਹੀਂ ਕਿਤੇ ਵੀ ਜੇ ਸਸਤੀ ਦਵਾਈ ਆ ਤਾਂ ਉਹਦਾ ਇਫੈਕਟ ਘੱਟ ਹੋਊਗਾ, ਵੀ ਉਹ ਵੀ ਅਸਰ ਨਾ ਹੋਵੇ ਉਹਦਾ?
ਸਰ ਨਹੀਂ ਜੀ, ਇਹ ਇਹ ਸਸਤਾ ਤਾਂ ਇਹ ਹੈ ਵੀ ਜਿਹੜੀ ਜਿਹੜੀ ਸਰਟੀਫਿਕੇਸ਼ਨ ਕੰਪਨੀ ਨੂੰ ਬਣਾਉਣ ਵਾਸਤੇ ਜੀ ਲੈਬ ਕੋਲ ਹੈ, ਉਹੀ ਅਦਰ ਕੰਪਨੀਜ਼ ਕੋਲੇ ਵੀ ਉਹੀ ਹੈ। ਅਤੇ ਇਹ ਤਾਂ ਹੁਣ ਜਿਵੇਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਉਸ 'ਚ ਵੀ ਚੱਲ ਰਿਹਾ, ਉਸ 'ਚ ਵੀ ਸਸਤੀਆਂ ਦਵਾਈਆਂ ਹੀ ਆ ਰਹੀਆਂ, ਔਰ ਉਹ ਉਹ ਥੋੜ੍ਹੀ ਹੋ ਜਾਣਗੀਆਂ। ਉਹ ਤਾਂ ਚੀਜ਼ ਤਾਂ ਇੱਕੋ ਹੀ ਚੀਜ਼ ਹੈ ਨਾ, ਸਾਲਟ ਤਾਂ ਸੇਮ ਹੀ ਪਾਇਆ ਹੋਇਆ ਨਾ, ਕੰਮ ਤਾਂ ਉਹਨੇ ਉਹੀ ਕਰਨਾ। ਇਹ ਤਾਂ ਜਿਨ੍ਹਾਂ ਲੋਕਾਂ ਨੂੰ ਪੂਰੀ ਨੌਲੇਜ ਹੈ, ਉਹ ਉਹਨਾਂ ਨੂੰ ਪਤਾ ਵੀ ਇਹ ਉਹ ਹਰ ਇੱਕ ਬੰਦਾ ਲੈ ਕੇ ਆਉਂਦੇ। ਦੇਖੋ ਹੁਣ ਸਾਡੇ ਕੋਲੇ ਟੀਚਰ ਵੀ ਆਉਂਦੇ ਹੈ ਅਤੇ ਰਿਟਾਇਰਡ ਪਰਸਨ ਵੀ ਆਉਂਦੇ ਆ, ਉਹ ਔਨਲਾਈਨ ਸਾਡੇ ਕੋਲ ਦੇਖ ਕੇ ਆਉਂਦੇ ਆ ਵੀ ਜੀ ਲੈਬ ਦਾ ਖੁੱਲ੍ਹਿਆ ਹੋਇਆ, ਤਾਂ ਉਹ ਸਾਡੇ ਤੋਂ ਆ ਕੇ ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਆ ਉਹ ਵੀ ਮੰਗਦੇ ਆ ਸਾਨੂੰ, ਉਹ ਵੀ ਫਿਰ ਅਸੀਂ ਅਸੀਂ ਉਹ ਅੱਗੇ ਟਾਈਮ ਤੋਂ ਮੰਗਵਾਉਂਦੇ ਹਾਂ, ਕਿਉਂਕਿ ਉਹ ਉਹ ਕਸਟਮਰ ਨੂੰ ਪਤਾ ਨਾ ਵੀ ਚੀਜ਼ ਠੀਕ ਹੈ, ਉਹੀ ਚੀਜ਼ ਹੈ, ਫਿਰ ਅਸੀਂ ਵੱਧ ਪੈਸੇ ਕਿਉਂ ਦੇਈਏ ਉਹਨਾਂ ਦੇ।
ਇੱਕ ਇਹ ਕੰਪਨੀ ਬਾਹਰਲੀ ਕੰਪਨੀ ਆ ਕੋਈ ਜਾਂ ਕਿ ਲੋਕਲ ਇੰਡੀਆ ਦੀ ਇਹ ਕੰਪਨੀ ਹੈ?
ਨਹੀਂ ਸਰ, ਇਹਨਾਂ ਦੀ ਜਿਹੜੀ ਜਿਹੜੀ ਇਹਨਾਂ ਦੀ ਮੈਡੀਸਨਸ ਬਾਹਰਲੀਆਂ ਕੰਟਰੀਆਂ 'ਚ ਵੀ ਪੰਜਾਹ ਕੰਟਰੀਆਂ ਦੇ ਉੱਤੇ 'ਚ ਮੈਡੀਸਨ ਇਹਨਾਂ ਦੀ ਜਾ ਰਹੀ ਹੈ ਆਲਰੇਡੀ ਜੀ ਲੈਬ ਦੀ।
ਨਹੀਂ, ਮਤਲਬ ਕਿ ਇੰਡੀਆ ਦੀ ਅ, ਬਣਦੀਆਂ ਦਵਾਈਆਂ?
ਨਹੀਂ, ਇਹ ਮੈਨੂਫੈਕਚਰਿੰਗ ਇੰਡੀਆ ਦੀ ਵੀ ਹੈ ਜੀ ਸਾਰੀ, ਅਤੇ ਮਤਲਬ ਬਾਹਰਲੀਆਂ ਕੰਟਰੀ 'ਚ ਵੀ ਜਾ ਰਹੀ ਹੈ ਇਹ ਮੈਡੀਸਨ। ਹਾਂਜੀ ਹਾਂਜੀ ਹਾਂਜੀ
ਮਤਲਬ ਕਿ ਪ੍ਰਧਾਨ ਮੰਤਰੀ ਜੀ ਮੇਕ ਇਨ ਇੰਡੀਆ ਜਿਵੇਂ ਮੁਹਿੰਮ ਚਲਾਈ ਸੀ, ਉਹਦਾ ਵੀ ਚਲੋ ਉਹ 'ਚ ਸਹਿਯੋਗ ਕਰ ਰਹੇ।
ਸਰ, ਬਿਲਕੁਲ, ਜਿਵੇਂ ਪ੍ਰਧਾਨ ਮੰਤਰੀ ਯੋਜਨਾ 'ਚ ਬਹੁਤ ਤਰ੍ਹਾਂ ਬਹੁਤ ਕੰਪਨੀਆਂ ਦੀ ਦਵਾਈ ਲੱਗਦੀ, ਇਹ ਸਿਰਫ ਇਹਨਾਂ ਦਾ ਇੱਕ ਇੱਕੋ ਹੀ ਬ੍ਰਾਂਡ ਆਲ ਇੰਡੀਆ ਲੈਵਲ 'ਤੇ ਸਭ ਨੂੰ ਮਤਲਬ ਕਿ ਆਪਦੀ ਸਾਰੀ ਮੈਨੂਫੈਕਚਰਿੰਗ ਹੈ ਅਤੇ ਸਭ ਸਭ ਨੂੰ ਦੇ ਰਿਹਾ, ਅਤੇ ਇਸ ਕਰਕੇ ਇਹਦਾ ਥੋੜ੍ਹਾ ਜਿਹਾ ਰਿਜ਼ਲਟ ਵਾਈਜ਼ ਵੀ ਬਹੁਤ ਵਧੀਆ। ਉਹ ਸਾਡੇ ਜਿਵੇਂ ਸਾਡੇ ਕੋਲ ਕਸਟਮਰ ਆਉਂਦੇ ਆ, ਉਹਨਾਂ ਦੇ ਵਿਊਜ਼ ਹੁੰਦੇ ਆ ਵੀ ਸਾਡੀ ਯਾਰ ਵੀ ਸਾਡਾ ਤਾਂ ਬਹੁਤ ਵਧੀਆ, ਪੈਸੇ ਵੀ ਬਚਦੇ ਆ ਅਤੇ ਵੀ ਸਾਡੇ ਵੈਸੇ ਵੀ ਸਾਨੂੰ ਠੀਕ ਹੈ।
ਤੇ ਹਰ ਦਵਾਈ ਮਿਲਦੀ ਹੈ ਇਹਦੇ ਵਿੱਚ ਹਰ ਤਰ੍ਹਾਂ ਦੀ?
ਸਰ ਤਕਰੀਬਨ ਅੱਠ ਸੌ ਅੱਠ ਸੌ ਮੈਡੀਸਨ ਹੈ ਜੀ ਇਹਨਾਂ ਦੀ, ਅੱਠ ਸੌ ਤੋਂ ਉੱਤੇ ਮੈਡੀਸਨਸ ਹੈ। ਪਰ ਇਹ ਹੁੰਦਾ ਵੀ ਸਾਡੇ ਕੋਲ ਤਾਂ ਜਿਵੇਂ ਜਿਵੇਂ ਡਿਮਾਂਡ ਆਉਂਦੀ ਹੈ, ਅਸੀਂ ਉਵੇਂ ਉਵੇਂ ਉਹ ਐਡ ਕਰੀ ਜਾਂਦੇ ਹਾਂ। ਉਹ ਜਿਵੇਂ ਜਿਹੜੇ ਕਸਟਮਰ ਦੀ ਐ ਡਿਮਾਂਡ ਆਉਂਦੀ ਹੈ ਵੀ ਆਹ ਮੈਡੀਸਨ ਚਾਹੀਦੀ, ਅਸੀਂ ਉਹ ਮੈਡੀਸਨ ਲਿਆ ਕੇ ਰੱਖ ਲੈਂਦੇ ਅਤੇ ਉਹ ਅਗਲੇ ਨੈਕਸਟ ਟਾਈਮ ਅਗਲੇ ਨੂੰ ਮਿਲ ਜਾਂਦੀ ਹੈ।
ਅ, ਸੰਦੀਪ ਜੀ, ਇਹ ਤੁਹਾਡਾ ਜਿਹੜਾ ਇਹ ਆਥੋਰਾਈਜ਼ ਸੈਂਟਰ ਹੈਗਾ, ਕਿੰਨੇ ਚਿਰ ਟਾਈਮ ਦਾ ਹੈ, ਕਦੋਂ ਤੱਕ ਖੁੱਲ੍ਹਿਆ ਗਿਆ?
ਸਰ ਮੇਰਾ ਦੋ ਹਜ਼ਾਰ ਉੱਨੀ ਤੋਂ ਖੁੱਲ੍ਹਿਆ ਹੋਇਆ ਜੀ ਇਹ।
ਤੇ ਜੇ ਲੋਕੇਸ਼ਨ ਦੀ ਗੱਲ ਕਰੀ, ਜੇ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲੇ ਮੈਡੀਸਿਨ ਲੈਣ ਵਾਸਤੇ, ਕਿੱਥੇ ਲੋਕੇਸ਼ਨ ਹੈ ਇਹਦੀ?
ਸਰ ਇਹ ਫੌਜੀ ਚੌਂਕ ਤੋਂ ਜਦੋਂ ਆਪਾਂ ਬੀਬੀ ਵਾਲਾ ਰੋਡ ਨੂੰ ਜਾਂਦੇ ਹਾਂ ਜੀ, ਅਤੇ ਮੇਨ ਰੋਡ ਦੇ ਉੱਤੇ ਹੀ ਹੈ ਜੀ ਇਹ, ਕ੍ਰਿਸ਼ਨਾ ਕੰਟੀਨੈਂਟਲ ਅਤੇ ਫੌਜੀ ਚੌਂਕ ਦੇ ਵਿਚਾਲੇ ਜੀ ਆ ਜਾਂਦਾ ਬੀਬੀ ਵਾਲਾ ਰੋਡ 'ਤੇ, ਮੇਨ ਰੋਡ 'ਤੇ ਹੀ ਹੈ, ਜੀ ਲੈਬ, ਸੰਤ ਸੰਤ ਮੈਡੀਕੋਜ਼, ਬਠਿੰਡਾ।
ਠੀਕ ਹੈ ਜੀ। ਤਾਂ ਇਹਨਾਂ ਦਾ ਨੰਬਰ ਜਿਹੜਾ ਹੈਗਾ ਉਹ ਵੀ ਟਾਈਟਲ 'ਚ ਅਸੀਂ ਲਿਖ ਦਾਂਗੇ, ਜੇ ਕਿਸੇ ਨੇ ਲੋਕੇਸ਼ਨ ਲੋਕੇਸ਼ਨ ਵੀ ਲਿਖ ਦਾਂਗੇ, ਐਡਰੈਸ ਲਿਖ ਦਾਂਗੇ। ਤਾਂ ਇੱਥੇ ਇਹਨਾਂ ਕੋਲ ਆ ਕੇ ਵਿਜ਼ਿਟ ਕਰੋ, ਇਹਨਾਂ ਨਾਲ ਗੱਲਬਾਤ ਕਰੋ। ਤਾਂ ਅਹ, ਵੈਸੇ ਤਾਂ ਰੱਬ ਕਰਕੇ ਚਲੋ ਕਿਸੇ ਨੂੰ ਦਵਾਈ ਦੀ ਲੋੜ ਨਾ ਪਵੇ, ਪਰ ਅੱਜ ਦੇ ਟਾਈਮ 'ਚ ਆਪਣਾ ਦਾ ਖਾਣ ਪਾਣ ਇਹੋ ਜਿਹਾ ਹੋ ਗਿਆ ਤੇ ਸਾਡੀ ਮਜਬੂਰੀ ਬਣ ਗਈ ਹੈ, ਬਿਮਾਰੀਆਂ ਨੇ ਫੜ ਲਿਆ ਤੇ ਦਵਾਈ ਦੀ ਲੋੜ ਹਰ ਘਰ ਦੇ ਵਿੱਚ ਪੈਂਦੀ ਹੈ। ਤੇ ਇੱਥੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਰੇਟ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਦਵਾਈ ਲਿਆ ਸਕਦੇ ਹੋ। ਤਾਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵ ਕਰਨ। ਜੈ ਹਿੰਦ, ਜੈ ਭਾਰਤ।